ਜੇ ਸੋਚਿਆ ਜਾਵੇ ਤਾਂ ਜੋ ਮਨ ਹੈ, ਇਸ ਦਾ ਦੂਜਾ ਨਾਂ ਸ਼ੈਤਾਨ ਹੈ। ਮਨ ਉੱਤੇ ਜਿੱਤ ਪਾਉਣੀ ਬਹੁਤ ਔਖੀ ਹੈ। ਜਿਵੇਂ ਕਹਿੰਦੇ ਆ ਕਿ ਮਨ ਜੀਤ ਜੱਗ ਜੀਤ, ਪਰ ਮਨ ਹੀ ਨਹੀਂ ਜਿੱਤਿਆ ਜਾਂਦਾ। ਇਹ ਮਨ ਐਡਾ ਸ਼ੈਤਾਨ ਹੈ ਕਿ ਇਹ ਤੁਹਾਡੇ ਕੋਲੋਂ ਰੋਜ਼ ਨਵੀਂ ਮੰਗ ਕਰਦਾ ਹੈ। ਜੋ ਚੀਜ਼ ਤੁਹਾਨੂੰ ਮਿਲ ਜਾਂਦੀ ਹੈ, ਫਿਰ ਇਹ ਮਨ ਉਸ ਦੀ ਅਹਿਮੀਅਤ ਭੁੱਲ ਜਾਂਦਾ ਤੇ ਫਿਰ ਅਗਲੀ ਚੀਜ਼ ਤੇ ਅੱਖ ਰੱਖ ਲੈਂਦਾ ਹੈ। ਇਸ ਮਨ ਦੀ ਘੁੰਮਣ ਘੇਰੀ ਦੇ ਵਿੱਚ ਸਭ ਫਸ ਜਾਂਦੇ ਨੇ, ਅਮੀਰ, ਗਰੀਬ, ਧਨਾਢ, ਸੈਲੀਬ੍ਰਿਟੀ, ਬੜੇ ਬੜੇ ਲੋਕ, ਲੀਡਰ, ਬੜੇ ਬੜੇ ਫੇਮਸ ਲੋਕ, ਜਾਣੀ ਸਭ ਇਸ ਮਨ ਦੇ ਚੱਕਰ ਦੇ ਵਿੱਚ ਫਸਦੇ ਨੇ। ਤੇ ਫਿਰ ਜਦੋਂ ਇਸ ਮਨ ਦੇ ਚੱਕਰ ਦੇ ਵਿੱਚ ਬੰਦਾ ਫਸ ਜਾਂਦਾ ਹੈ ਤਾਂ ਕਈ ਵਾਰ ਤਾਂ ਉਹ ਕੰਮ ਕਰ ਬੈਠਦਾ ਜਿਸ ਦੀ ਉਸ ਨੇ ਕਲਪਨਾ ਵੀ ਨਹੀਂ ਕੀਤੀ ਹੋਣੀ ਕਿ ਮੈਂ ਐਦਾਂ ਕਦੇ ਕਰ ਸਕਦਾ ਹਾਂ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ TV anchor, ਜੋ ਬੜਾ ਨਾਮਵਰ ਐਂਕਰ ਸੀ, ਉਹ ਇਸ ਮਨ ਦੇ ਚੱਕਰ ਦੇ ਵਿੱਚ ਫਸ ਗਿਆ ਤੇ ਉਸ ਤੋਂ ਐਡਾ ਵੱਡਾ ਕ੍ਰਾਈਮ ਹੋ ਜਾਂਦਾ ਹੈ, ਜਿਸ ਨਾਲ ਇੱਕ ਕਤਲ ਵੀ ਹੁੰਦਾ ਤੇ ਆਪਣੀ ਤੇ ਉਸ ਦੇ ਨਾਲ ਦੋ ਸਾਥੀਆਂ ਦੀ ਹੋਰ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਸੱਚੀ ਘਟਨਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਇਟਾਵਾ, ਇਟਾਵਾ ਦੀ ਇੱਕ ਕਲੋਨੀ ਕਰਤਾਰ ਬਾਲ ਸਿੰਘ ਕਲੋਨੀ। ਗੱਲ ਹੈ 14 ਅਕਤੂਬਰ 2019 ਦੀ। ਇੱਥੋਂ ਦੀ ਰਹਿਣ ਵਾਲੀ ਦਿਵਿਆ ਮਿਸ਼ਰਾ, ਜੋ ਕਿ ਇੱਥੇ ਇੱਕ ਮਕਾਨ ਦੇ ਵਿੱਚ ਰਹਿੰਦੀ ਸੀ, ਇਸ ਦੇ ਪਤੀ ਦਾ ਨਾਂ ਅਜੀਤੇਸ਼ ਮਿਸ਼ਰਾ ਸੀ। ਸ਼ਾਮ ਦਾ ਸਮਾਂ ਸੀ ਤਾਂ ਇਸ ਦਾ ਸਹੁਰਾ, ਦਿਵਿਆ ਦਾ ਸਹੁਰਾ, ਜਿਸ ਦਾ ਨਾਂ ਪ੍ਰਮੋਦ ਮਿਸ਼ਰਾ ਹੁੰਦਾ ਹੈ, ਉਹ ਇਹਦੇ ਘਰ ਆਉਂਦਾ ਹੈ, ਘਰ ਦਾ ਗੇਟ ਖੜਕਾਉਂਦਾ ਹੈ, ਪਰ ਕੋਈ ਵੀ ਗੇਟ ਨਹੀਂ ਖੋਲਦਾ। ਦੋ ਵਾਰ, ਤਿੰਨ ਵਾਰ, ਚਾਰ ਵਾਰ ਉਹ ਘਰ ਦਾ ਗੇਟ ਖੜਕਾਉਂਦਾ, ਦਰਵਾਜ਼ਾ ਖੜਕਾਉਂਦਾ, ਪਰ ਅੰਦਰੋਂ ਕੋਈ ਵੀ ਰਿਸਪੌਂਸ ਨਹੀਂ ਆਉਂਦਾ। ਉਹ ਥੋੜ੍ਹਾ ਪਰੇਸ਼ਾਨ ਹੋ ਜਾਂਦਾ ਕਿ ਅੰਦਰੋਂ ਕੋਈ ਬੋਲ ਕਿਉਂ ਨਹੀਂ ਰਿਹਾ। ਉਸ ਤੋਂ ਬਾਅਦ ਜਦੋਂ ਉਹ ਦਰਵਾਜ਼ੇ ਨੂੰ ਧੱਕਾ ਮਾਰਦਾ ਤਾਂ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਉਹ ਅੰਦਰ ਦਾਖਲ ਹੁੰਦਾ ਹੈ ਤੇ ਜਦੋਂ ਉਹ ਲੌਬੀ ਦੇ ਵਿੱਚ ਦੇਖਦਾ ਹੈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਲੌਬੀ ਦੇ ਵਿੱਚ ਉਸ ਦੀ ਨੂੰਹ ਦਿਵਿਆ ਮਿਸ਼ਰਾ ਦੀ ਖੂਨ ਨਾਲ ਲੱਥ-ਪੱਥ ਲਾਸ਼ ਪਈ ਸੀ। ਉਹ ਰੌਲਾ ਪਾਉਂਦਾ ਹੈ, ਚੀਕਾਂ ਮਾਰਦਾ ਕਿ ਇਹ ਕੀ ਹੋ ਗਿਆ, ਤੇ ਉਹ ਦੇਖਦਾ ਕਿ ਜੋ ਘਰ ਦਾ ਸਮਾਨ ਸੀ ਇੱਧਰ ਉੱਧਰ ਖਿੰਡਿਆ ਹੋਇਆ ਸੀ।
ਉਹ ਹੁਣ ਦਿਵਿਆ ਨੂੰ ਉਠਾਉਣ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਉਹ ਮਰ ਚੁੱਕੀ ਸੀ। ਉਸ ਦਾ ਰੌਲਾ ਸੁਣ ਕੇ ਆਸੇ-ਪਾਸੇ ਦੇ ਗਵਾਂਢੀ ਵੀ ਆ ਜਾਂਦੇ ਆ। ਉਹ ਵੀ ਇਹ ਸਭ ਕੁਝ ਦੇਖ ਕੇ ਹੈਰਾਨ ਹੋ ਜਾਂਦੇ ਆ। ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਪੁਲਿਸ ਮੌਕੇ ਤੇ ਆਉਂਦੀ ਹੈ। ਮੌਕੇ ਤੇ ਆ ਕੇ ਪੁਲਿਸ ਸਾਰੇ ਘਰ ਦੀ ਜਾਂਚ ਕਰਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਫੋਰੈਂਸਿਕ ਟੀਮਾਂ ਬੁਲਾਈਆਂ ਜਾਂਦੀਆਂ ਤੇ ਖੋਜੀ ਕੁੱਤੇ ਵੀ ਲਿਆਂਦੇ ਜਾਂਦੇ ਨੇ। ਘਰ ਦੇ ਵਿੱਚ ਸਾਰਾ ਸਮਾਨ ਇੱਧਰ ਉੱਧਰ ਖਿੰਡਿਆ ਹੋਇਆ ਸੀ, ਤਾਂ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਹ ਜੋ ਮਾਮਲਾ ਲੁੱਟ ਦਾ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਤੇ ਘਰ ਦੀ ਛਾਣਬੀਣ ਕੀਤੀ ਜਾਂਦੀ ਹੈ। ਖੋਜੀ ਕੁੱਤੇ ਵੀ ਬਸ ਘਰ ਦੇ ਆਲੇ ਦੁਆਲੇ ਹੀ ਘੁੰਮ ਰਹੇ ਸੀ। ਪੁਲਿਸ ਦੇ ਅੱਗੇ ਬਹੁਤ ਵੱਡਾ ਸਵਾਲ ਸੀ ਕਿ ਆਖਰ ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ? ਤੇ ਘਰ ਦੇ ਵਿੱਚੋਂ ਪੁਲਿਸ ਨੂੰ ਕੋਈ ਹਥਿਆਰ ਵੀ ਨਹੀਂ ਮਿਲਦਾ ਜਿਸ ਨਾਲ ਦਿਵਿਆ ਦਾ ਕਤਲ ਕੀਤਾ ਗਿਆ ਸੀ। ਪੁਲਿਸ ਹੁਣ ਇਸ ਕਤਲ ਕੇਸ ਦੀ ਜਾਂਚ ਵਿੱਚ ਜੁਟ ਜਾਂਦੀ ਹੈ। ਉਹ ਆਸੇ-ਪਾਸਿਓਂ ਪੁੱਛਗਿੱਛ ਕਰਦੀ ਹੈ ਤੇ ਘਰ ਦੇ ਵਿੱਚ ਵੀ ਸਮਾਨ ਤਾਂ ਖਿੰਡਿਆ ਹੋਇਆ ਸੀ, ਪਰ ਘਰ ਦੇ ਵਿੱਚੋਂ ਕੋਈ ਵੀ ਕੀਮਤੀ ਸਮਾਨ ਗਾਇਬ ਨਹੀਂ ਸੀ। ਇਸ ਲਈ ਪੁਲਿਸ ਦਾ ਸ਼ੱਕ ਜਾਂਦਾ ਹੈ ਕਿ ਇਹ ਕੰਮ ਲੁੱਟ ਦੇ ਕਾਰਨ ਨਹੀਂ ਹੋਇਆ, ਇਹ ਕਤਲ ਲੁੱਟ ਦੇ ਕਾਰਨ ਨਹੀਂ ਹੋਇਆ, ਇਸ ਦੇ ਪਿੱਛੇ ਕੋਈ ਹੋਰ ਵਜ੍ਹਾ ਹੈ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇੱਕ ਮੁੰਡਾ ਇਸ ਘਰ ਦੇ ਵਿੱਚ ਆਇਆ ਸੀ। ਪੁਲਿਸ ਨੂੰ ਪਤਾ ਲੱਗਦਾ ਕਿ ਜੋ ਮੁੰਡਾ ਉਸ ਦਿਨ ਇਸ ਘਰ ਆਇਆ ਸੀ, ਉਸ ਦਾ ਨਾਂ ਅਖਿਲ ਹੈ। ਅਖਿਲ ਪਹਿਲਾਂ ਵੀ ਇਸ ਘਰ ਦੇ ਵਿੱਚ ਆਉਂਦਾ ਸੀ, ਕਿਉਂਕਿ ਜੋ ਅਖਿਲ ਸੀ ਉਹ ਦਿਵਿਆ ਦੇ ਪਤੀ ਅਜੀਤੇਸ਼ ਦੇ ਆਫਿਸ ਦੇ ਵਿੱਚ ਹੀ ਕੰਮ ਕਰਦਾ ਸੀ। ਪਹਿਲਾਂ ਵੀ ਉਹ ਅਜੀਤੇਸ਼ ਨਾਲ ਇਸ ਘਰ ਦੇ ਵਿੱਚ ਆਉਂਦਾ ਸੀ, ਇਸ ਲਈ ਉਹ ਦਿਵਿਆ ਦਾ ਜਾਣਕਾਰ ਸੀ। ਹੁਣ ਅਖਿਲ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਉਹ ਕਹਿੰਦਾ ਕਿ ਮੈਂ ਤਾਂ ਵੈਸੇ ਹੀ ਆਇਆ ਸੀ, ਮੈਂ ਤਾਂ ਦਿਵਿਆ ਨੂੰ ਮਿਲਣ ਆਇਆ ਸੀ। ਪਰ ਜਦੋਂ ਹੁਣ ਪੁਲਿਸ ਉਸ ਤੋਂ ਹੋਰ ਸਵਾਲ ਪੁੱਛਦੀ ਹੈ ਤਾਂ ਉਹ ਆਪਣੇ ਬਿਆਨਾਂ ਤੋਂ ਮੁੱਕਰਨ ਲੱਗਦਾ ਹੈ। ਜਦੋਂ ਉਹ ਬਿਆਨਾਂ ਤੋਂ ਮੁੱਕਰਦਾ ਹੈ ਤਾਂ ਪੁਲਿਸ ਦਾ ਸ਼ੱਕ ਉਸ ਉੱਤੇ ਹੋਰ ਗਹਿਰਾ ਜਾਂਦਾ ਹੈ ਤੇ ਹੁਣ ਪੁਲਿਸ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਕਿ ਦੱਸ ਗੱਲ ਕੀ ਹੈ। ਤੇ ਉਸ ਤੋਂ ਬਾਅਦ ਜਦੋਂ ਅਖਿਲ ਰਾਜ਼ ਖੋਲ੍ਹਦਾ ਹੈ ਤਾਂ ਉਹ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਤਾਂ ਹੁਣ ਅਖਿਲ ਮੰਨਦਾ ਹੈ ਕਿ ਹਾਂ, ਦਿਵਿਆ ਦਾ ਕਤਲ ਮੈਂ ਕੀਤਾ। ਪਰ ਜਦੋਂ ਪੁਲਿਸ ਉਸ ਨੂੰ ਪੁੱਛਦੀ ਹੈ ਕਿ ਕਿਉਂ ਕੀਤਾ, ਤਾਂ ਉਹ ਦੱਸਦਾ ਹੈ ਕਿ ਇਸ ਦਾ ਕਤਲ ਇਸ ਦੇ ਹੀ ਪਤੀ ਅਜੀਤੇਸ਼ ਨੇ ਕਰਵਾਇਆ। ਤਾਂ ਉਹ ਦੱਸਦਾ ਹੈ ਕਿ ਇਹਨਾਂ ਦਾ ਵਿਆਹ 2016 ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਬੜੀ ਅੱਛੀ ਚੱਲ ਰਹੀ ਸੀ, ਪਰ ਚਲਦੇ ਚਲਦੇ ਹੁਣ ਅਜੀਤੇਸ਼ ਦੇ ਸੁਭਾਅ ਦੇ ਵਿੱਚ, ਫਰਕ ਆ ਗਿਆ ਸੀ। ਉਹ ਹੁਣ ਆਪਣੀ ਪਤਨੀ ਦੇ ਨਾਲ ਉੱਦਾਂ ਗੱਲਬਾਤ ਨਹੀਂ ਕਰਦਾ ਸੀ, ਜਾਣੀ ਉਸ ਨਾਲ ਉਹ ਕੱਟ ਗਿਆ ਸੀ। ਪਤਨੀ ਨੂੰ ਵੀ ਲੱਗਿਆ ਕਿ ਅਜੀਤੇਸ਼ ਹੁਣ ਮੇਰੇ ਵਿੱਚ ਇੰਟਰਸਟ ਨਹੀਂ ਲੈਂਦਾ, ਮੇਰੀ ਗੱਲ ਧਿਆਨ ਨਾਲ ਨਹੀਂ ਸੁਣਦਾ। ਉਸ ਦਾ ਕਾਰਨ ਇਹ ਸੀ ਕਿ ਅਜੀਤੇਸ਼ ਦੇ ਦਫ਼ਤਰ ਦੇ ਵਿੱਚ ਹੀ ਇੱਕ ਕੁੜੀ ਭਾਵਨਾ ਆਰੀਆ ਲੱਗੀ ਹੋਈ ਸੀ, ਜਿਸ ਨਾਲ ਇਸ ਅਜੀਤੇਸ਼ ਦੀਆਂ ਨਜ਼ਦੀਕੀਆਂ ਵੱਧ ਜਾਂਦੀਆਂ, ਪਿਆਰ ਵਿੱਚ ਬਦਲ ਜਾਂਦੀਆਂ ਤੇ ਹੁਣ ਇਹਨਾਂ ਦੇ ਨਜਾਇਜ਼ ਸੰਬੰਧ ਵੀ ਬਣ ਜਾਂਦੇ ਆ, ਇਹ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂਦੇ ਨੇ। ਪਰ ਜੋ ਅਜੀਤੇਸ਼ ਸੀ ਉਹ ਆਪਣੀ ਪਤਨੀ ਦਿਵਿਆ ਨੂੰ ਇਗਨੋਰ ਕਰਨ ਲੱਗ ਗਿਆ। ਇਹ ਜੋ ਬਦਲਾਵ ਸੀ, ਇਹ ਦੇਖ ਕੇ ਦਿਵਿਆ ਨੂੰ ਸ਼ੱਕ ਹੋਇਆ ਕਿ ਜ਼ਰੂਰ ਕੋਈ ਨਾ ਕੋਈ ਗੱਲ ਹੈ, ਤੇ ਉਸ ਨੂੰ ਵੀ ਪਤਾ ਲੱਗਦਾ ਕਿ ਇਸ ਦੇ ਭਾਵਨਾ ਆਰੀਆ ਦੇ ਨਾਲ, ਜੋ ਇਸ ਦੇ ਦਫ਼ਤਰ ਦੇ ਵਿੱਚ ਕੰਮ ਕਰਦੀ ਹੈ, ਉਸ ਦੇ ਨਾਲ ਨਜਾਇਜ਼ ਸੰਬੰਧ ਨੇ। ਇੱਕ ਦਿਨ ਦਿਵਿਆ ਅਜੀਤੇਸ਼ ਦੇ ਮੋਬਾਈਲ ਵਿੱਚੋਂ ਭਾਵਨਾ ਆਰੀਆ ਦਾ ਨੰਬਰ ਕੱਢਦੀ ਹੈ ਤੇ ਉਸ ਨੂੰ ਕਾਲ ਕਰਦੀ ਹੈ। ਕਾਲ ਕਰਕੇ ਉਸ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਪਤੀ ਦੀ ਜ਼ਿੰਦਗੀ ਚੋਂ ਚਲੀ ਜਾ, ਤੇਰੇ ਕਾਰਨ ਸਾਡੀ ਜ਼ਿੰਦਗੀ ਬਰਬਾਦ ਹੋ ਗਈ, ਸਾਡੇ ਘਰ ਦੇ ਵਿੱਚ ਝਗੜਾ ਰਹਿੰਦਾ ਗਾ, ਮੇਰਾ ਪਤੀ ਮੇਰੇ ਤੋਂ ਦੂਰ ਹੋ ਗਿਆ। ਇਹ ਗੱਲਾਂ ਜਦੋਂ ਦਿਵਿਆ ਭਾਵਨਾ ਨੂੰ ਕਹਿੰਦੀ ਹੈ ਤਾਂ ਭਾਵਨਾ ਇਹ ਸਾਰੀਆਂ ਗੱਲਾਂ ਅਜੀਤੇਸ਼ ਨੂੰ ਦੱਸਦੀ ਹੈ। ਅਜੀਤੇਸ਼ ਗੁੱਸੇ ਦੇ ਵਿੱਚ ਆ ਜਾਂਦਾ, ਉਹ ਭਾਵਨਾ ਨੂੰ ਛੱਡਣ ਦੀ ਬਜਾਏ ਦਿਵਿਆ ਦੇ ਨਾਲ ਲੜਾਈ ਕਰਦਾ ਹੈ ਤੇ ਹੁਣ ਇਹਨਾਂ ਦੇ ਘਰ ਦਾ ਮਾਹੌਲ ਬਿਲਕੁਲ ਖਰਾਬ ਹੋ ਗਿਆ ਸੀ। ਛੋਟੀ-ਛੋਟੀ ਗੱਲ ਤੇ ਰੋਜ਼ਾਨਾ ਇਹਨਾਂ ਦੇ ਘਰ ਵਿੱਚ ਝਗੜਾ ਹੁੰਦਾ ਸੀ, ਜਾਣੀ ਹੁਣ ਇਹਨਾਂ ਦੇ ਘਰ ਦੇ ਵਿੱਚ ਤਣਾਅਪੂਰਨ ਮਾਹੌਲ ਹੋ ਗਿਆ ਸੀ। ਅਜੀਤੇਸ਼ ਤੇ ਭਾਵਨਾ ਦੋਨੋਂ ਸੋਚਦੇ ਆ ਕਿ ਕਿਸੇ ਢੰਗ ਨਾਲ ਦਿਵਿਆ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਵੇਗਾ, ਕਿਉਂਕਿ ਇਹ ਸਾਡੇ ਰਾਹ ਦੇ ਵਿੱਚ ਰੋੜਾ ਬਣਦੀ ਹੈ। ਇਹਨਾਂ ਨੇ ਫਿਰ ਸੋਚਿਆ ਕਿ ਕਿਉਂ ਨਾ ਦਿਵਿਆ ਦਾ ਕਤਲ ਕਰਵਾ ਦਿੱਤਾ ਜਾਵੇ, ਇਸ ਨੂੰ ਮਾਰ ਦਿੱਤਾ ਜਾਵੇ। ਪਹਿਲਾਂ ਇਹਨਾਂ ਨੇ ਸੋਚਿਆ ਕਿ ਕਿਸੇ ਪ੍ਰੋਫੈਸ਼ਨਲ ਬੰਦੇ ਤੋਂ ਉਸ ਦਾ ਕਤਲ ਕਰਵਾ ਦਿੱਤਾ ਜਾਵੇ, ਪਰ ਫਿਰ ਇਹਨਾਂ ਨੂੰ ਲੱਗਿਆ ਕਿ ਪ੍ਰੋਫੈਸ਼ਨਲ ਬੰਦੇ ਤੋਂ ਕਤਲ ਕਰਵਾਵਾਂਗੇ ਤਾਂ ਸਾਡੇ ਉੱਤੇ ਸ਼ੱਕ ਬਹੁਤ ਜਲਦੀ ਆਵੇਗਾ। ਕਿਸੇ ਅਜਿਹੇ ਬੰਦੇ ਤੋਂ ਇਸ ਦਾ ਕਤਲ ਕਰਵਾਉਣੇ ਹੋ ਜੋ ਪਹਿਲਾਂ ਇੱਦਾਂ ਦੇ ਕੰਮਾਂ ਦੇ ਵਿੱਚ ਨਾ ਆਇਆ ਹੋਵੇ। ਤਾਂ ਫਿਰ ਇਹਨਾਂ ਦੇ ਹੀ ਦਫ਼ਤਰ ਦੇ ਵਿੱਚ ਇਹਨਾਂ ਦਾ ਸਾਥੀ ਜੋ ਕੰਮ ਕਰਦਾ ਸੀ, ਜਿਸ ਦਾ ਨਾਂ ਅਖਿਲ ਸੀ, ਇਹ ਫਿਰ ਅਖਿਲ ਨੂੰ ਮਿਲਦੇ ਆ ਤੇ ਉਸ ਨੂੰ ਇਹ ਕੰਮ ਲਈ ਕਹਿੰਦੇ ਨੇ ਕਿ ਤੂੰ ਦਿਵਿਆ ਦਾ ਕਤਲ ਕਰ, ਕਿਉਂਕਿ ਤੇਰੇ ਉੱਤੇ ਕਿਸੇ ਨੂੰ ਸ਼ੱਕ ਵੀ ਨਹੀਂ ਹੋਣਾ, ਤੂੰ ਉਸ ਕੋਲ ਘਰੇ ਜਾ ਸਕਦਾ, ਕਿਉਂਕਿ ਪਹਿਲਾਂ ਵੀ ਇਹ ਅਜੀਤੇਸ਼ ਦੇ ਨਾਲ ਦਿਵਿਆ ਦੇ ਕੋਲ ਜਾਂਦਾ ਸੀ, ਜਾਣੀ ਅਜੀਤੇਸ਼ ਦੇ ਘਰ ਜਾਂਦਾ ਸੀ ਤਾਂ ਦਿਵਿਆ ਦੇ ਨਾਲ ਇਸ ਦੀ ਪਹਿਲਾਂ ਵੀ ਗੱਲਬਾਤ ਹੁੰਦੀ ਸੀ, ਜਾਣੀ ਇਹ ਜੋ ਦਿਵਿਆ ਤੇ ਅਖਿਲ ਸੀ ਦੋਨੋਂ ਜਾਣਕਾਰ ਸੀ। ਤਾਂ ਪਹਿਲਾਂ ਤਾਂ ਅਖਿਲ ਇਸ ਗੱਲ ਤੋਂ ਨਾ ਕਰਦਾ ਹੈ, ਪਰ ਇਹ ਇਸ ਉੱਤੇ ਇਹ ਦੋਨੋਂ ਜ਼ਿਆਦਾ ਦਬਾਅ ਪਾਉਂਦੇ ਨੇ ਤੇ ਫਿਰ ਇਹ ਮੰਨ ਜਾਂਦਾ ਕਿ ਠੀਕ ਹੈ, ਮੈਂ ਉਸ ਦਾ ਕਤਲ ਕਰ ਦੇਵਾਂਗਾ। ਤਾਂ ਹੁਣ ਇਹ 14 ਅਕਤੂਬਰ 2019 ਨੂੰ ਇਸ ਘਰ ਦੇ ਵਿੱਚ ਜਾਂਦਾ ਹੈ, ਦਿਵਿਆ ਕੋਲ ਜਾਂਦਾ। ਜਦੋਂ ਇਹ ਗੇਟ ਖੜਕਾਉਂਦਾ ਤਾਂ ਦਿਵਿਆ ਨੇ ਜਦੋਂ ਦੇਖਿਆ ਕਿ ਅਖਿਲ ਹੈ, ਉਹ ਇਸ ਨੂੰ ਜਾਣਦੀ ਸੀ, ਤਾਂ ਉਹ ਦਰਵਾਜ਼ਾ ਖੋਲ੍ਹ ਦਿੰਦੀ ਹੈ ਤੇ ਇਹ ਘਰ ਦੇ ਅੰਦਰ ਦਾਖਲ ਹੋ ਜਾਂਦਾ। ਉਸ ਤੋਂ ਬਾਅਦ ਇਹ ਘਰ ਦੇ ਵਿੱਚ ਬਹਿੰਦਾ, ਇਸ ਨੂੰ ਪਾਣੀ ਵੀ ਦਿਵਿਆ ਦਿੰਦੀ ਹੈ, ਇਸ ਨਾਲ ਗੱਲਾਂ ਬਾਤਾਂ ਕਰਦੀ ਹੈ ਤੇ ਇਸ ਨੂੰ ਇਹ ਗੱਲ ਵੀ ਕਹਿੰਦੀ ਹੈ ਕਿ ਜੋ ਅਜੀਤੇਸ਼ ਹੈ ਉਸ ਦੇ ਭਾਵਨਾ ਦੇ ਨਾਲ ਨਜਾਇਜ਼ ਰਿਸ਼ਤੇ ਨੇ, ਤੂੰ ਉਸ ਨੂੰ ਸਮਝਾ ਕਿ ਇਹ ਗੱਲ ਗਲਤ ਹੈ, ਉਹ ਇੱਦਾਂ ਨਾ ਕਰੇ। ਜਾਣੀ ਇੱਦਾਂ ਦੀਆਂ ਗੱਲਾਂ ਦਿਵਿਆ ਉਸ ਨਾਲ ਕਰ ਰਹੀ ਸੀ। ਉਸ ਤੋਂ ਬਾਅਦ ਦਿਵਿਆ ਕਮਰੇ ਦੇ ਵਿੱਚ ਜਾ ਕੇ ਆਪਣੇ ਵਿਆਹ ਦੀ ਐਲਬਮ ਲਿਆਉਂਦੀ ਹੈ ਤੇ ਉਹ ਅਖਿਲ ਨੂੰ ਦਿਖਾਉਣ ਲੱਗਦੀ ਹੈ। ਦਿਵਿਆ ਅਖਿਲ ਨੂੰ ਐਲਬਮ ਦੇ ਵਿੱਚੋਂ ਫੋਟੋਆਂ ਦਿਖਾ ਰਹੀ ਸੀ, ਪਰ ਅਖਿਲ ਦੀ ਨਿਗਾਹ ਇਸ ਗੱਲ ਤੇ ਸੀ ਕਿ ਕਿਹੜੀ ਚੀਜ਼ ਮੈਂ ਇਸ ਦੇ ਮਾਰਾਂ ਜਿਸ ਨਾਲ ਇਸ ਦੀ ਮੌਤ ਹੋ ਜਾਵੇ। ਦਿਵਿਆ ਹੁਣ ਐਲਬਮ ਦੇਖਣ ਦੇ ਵਿੱਚ ਮਗਨ ਹੋ ਜਾਂਦੀ ਹੈ, ਉਸ ਦਾ ਧਿਆਨ ਐਲਬਮ ਦੇ ਵਿੱਚ ਹੁੰਦਾ ਹੈ, ਪਰ ਅਖਿਲ ਦਾ ਧਿਆਨ ਇਹ ਗੱਲ 'ਚ ਹੁੰਦਾ ਕਿ ਕਿਹੜੀ ਚੀਜ਼ ਨਾਲ ਇਸ ਨੂੰ ਮਾਰ ਦਿੱਤਾ ਜਾਵੇ। ਤੇ ਹੁਣ ਜਦੋਂ ਦਿਵਿਆ ਐਲਬਮ ਦੇਖ ਰਹੀ ਸੀ ਤਾਂ ਅਖਿਲ ਦੇ ਨਿਗਾਹ ਦੇ ਵਿੱਚ ਇੱਕ ਗੁਲਦਸਤਾ ਚੜ੍ਹਦਾ ਹੈ ਤੇ ਇਹ ਬੜੀ ਫੁਰਤੀ ਦੇ ਨਾਲ ਗੁਲਦਸਤਾ ਚੱਕਦਾ ਹੈ। ਚੱਕਣ ਤੋਂ ਬਾਅਦ ਦਿਵਿਆ ਦੇ ਸਿਰ ਦੇ ਵਿੱਚ ਬੜੀ ਜ਼ੋਰ ਨਾਲ ਮਾਰਦਾ ਹੈ। ਜਦੋਂ ਗੁਲਦਸਤਾ ਦਿਵਿਆ ਦੇ ਸਿਰ ਵਿੱਚ ਵੱਜਦਾ ਤਾਂ ਉਹ ਚੱਕਰ ਖਾ ਕੇ ਜ਼ਮੀਨ ਦੇ ਉੱਤੇ ਡਿੱਗ ਪੈਂਦੀ ਹੈ ਤੇ ਉਸ ਨੂੰ ਵੀ ਪਤਾ ਲੱਗ ਜਾਂਦਾ ਕਿ ਅਖਿਲ ਮੈਨੂੰ ਮਾਰਨ ਆਇਆ। ਉਹ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਅਖਿਲ ਗੁਲਦਸਤੇ ਵਾਲੇ ਪੌਟ ਨੂੰ ਉਦੋਂ ਤੱਕ ਦਿਵਿਆ ਦੇ ਸਿਰ ਉੱਤੇ ਮਾਰਦਾ ਜਦੋਂ ਤੱਕ ਉਸ ਦੀ ਮੌਤ ਨਹੀਂ ਹੋ ਜਾਂਦੀ। ਹੁਣ ਦਿਵਿਆ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਅਖਿਲ ਘਰ ਦਾ ਜੋ ਸਮਾਨ ਸੀ ਉਸ ਨੂੰ ਖੰਡਿਆਉਣਾ ਸ਼ੁਰੂ ਕਰ ਦਿੰਦਾ ਤਾਂ ਜੋ ਇਹ ਮਾਮਲਾ ਲੁੱਟ ਦਾ ਲੱਗੇ। ਤੇ ਜਾਂਦਾ ਜਾਂਦਾ ਅਖਿਲ ਉਹ ਗੁਲਦਸਤੇ ਨੂੰ ਆਪਣੇ ਨਾਲ ਲੈ ਜਾਂਦਾ ਹੈ ਕਿ ਪੁਲਿਸ ਨੂੰ ਇਹ ਪਤਾ ਨਾ ਲੱਗੇ ਕਿ ਆਖਰ ਉਸ ਦਾ ਕਤਲ ਕਿਸ ਚੀਜ਼ ਨਾਲ ਕੀਤਾ ਗਿਆ। ਇਹ ਜੋ ਸਾਰਾ ਕੇਸ ਸੀ ਹੁਣ ਸ਼ੀਸ਼ੇ ਵਾਂਗੂ ਸਾਫ਼ ਹੋ ਚੁੱਕਿਆ ਸੀ। ਅਖਿਲ ਨੇ ਸਾਰਾ ਖੁਲਾਸਾ ਕਰ ਦਿੱਤਾ ਸੀ। ਹੁਣ ਦਿਵਿਆ, ਅਜੀਤੇਸ਼ ਤੇ ਅਖਿਲ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਸਬੂਤ ਇਕੱਠੇ ਕੀਤੇ ਜਾਂਦੇ ਨੇ ਤੇ ਉਹ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਂਦੇ ਨੇ। ਅਦਾਲਤ ਵੱਲੋਂ ਅਖਿਲ ਅਤੇ ਅਜੀਤੇਸ਼ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਜੋ ਭਾਵਨਾ ਹੁੰਦੀ ਹੈ ਉਹ ਵੀ ਇਸ ਛੜਯੰਤਰ ਦੇ ਵਿੱਚ, ਇਸ ਕਤਲਕਾਂਡ ਦੇ ਵਿੱਚ ਸ਼ਾਮਲ ਹੁੰਦੀ ਹੈ, ਉਸ ਨੂੰ 14 ਸਾਲਾਂ ਦੀ ਸਜ਼ਾ ਅਦਾਲਤ ਵੱਲੋਂ ਸੁਣਾਈ ਜਾਂਦੀ ਹੈ। ਹੁਣ ਇਹ ਜੋ ਤਿੰਨੋਂ ਨੇ, ਇਹ ਜੇਲ੍ਹ ਵਿੱਚ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਨੇ। ਤੇ ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ ਕਿ ਜੋ ਇਹਨਾਂ ਨੂੰ ਸਜ਼ਾ ਮਿਲੀ ਆ ਉਹ ਕਾਫੀ ਆ ਜਾਂ ਇਹਨਾਂ ਨੂੰ ਹੋਰ ਸਜ਼ਾ ਮਿਲਣੀ ਚਾਹੀਦੀ ਸੀ? ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਇਸ ਲਈ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।